ਦੋਸਤੋ, ਆਪਣੇ ਪੇਜ ਤੇ, ਆਪਣੇ ਚੈਨਲ ਤੇ ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਆਏ ਇੱਕ ਖਰਾਦ ਵਾਲੀ ਮਸ਼ੀਨ। ਮਸ਼ੀਨ ਗੇਅਰਾਂ ਵਾਲੀ ਹੈ, ਕੰਡੀਸ਼ਨ ਬਹੁਤ ਚੰਗੀ ਹੈ, ਹਰ ਚੀਜ਼ ਵਰਕਿੰਗ 'ਚ ਹੈ। ਮਸ਼ੀਨ ਬਹੁਤ ਘੱਟ ਚੱਲੀ ਹੈ ਇਹ। ਹਾਂ, 3 ਫੇਸ ਮਸ਼ੀਨ ਹੈ, ਮੋਟਰ ਆ 3 ਫੇਸ ਮੋਟਰ ਹੈ, ਸਾਰਾ ਕੁਝ ਓਕੇ ਹੈ, ਕੋਈ ਇਹ ਨਹੀਂ ਬੈਲਟ ਪਾਉਣ ਦੀ ਲੋੜ ਨਹੀਂ, ਸਾਰਾ ਕੁਝ ਓਕੇ ਹੈ। ਇਹ ਆਪਣੇ ਪਿੰਡ Deon ਮੇਨ ਰੋਡ ਤੇ ਵਿਸ਼ਵਕਰਮਾ ਵੈਲਡਿੰਗ ਵਰਕਸ਼ਾਪ ਤੇ ਹੈਗੀ ਹੈ। ਇਹਨਾਂ ਦੀ ਸੇਲ ਕਰਨ ਦਾ ਕਾਰਨ ਸਿਰਫ ਇਹੀ ਹੈ ਵੀ ਇਹਨਾਂ ਕੋਲੇ ਖਰਾਦ ਵਾਲਾ ਕੋਈ ਮਿਸਤਰੀ ਨਹੀਂ ਤੇ ਜ਼ਿਆਦਾਤਰ ਪਿੰਡ 'ਚ ਖਰਾਦ ਦਾ ਕੋਈ ਜ਼ਿਆਦਾ ਕੰਮ ਵੀ ਨਹੀਂ ਹੁੰਦਾ। ਇਸ ਕਰਕੇ ਇਹ ਮਸ਼ੀਨ ਵੇਚਣੀ ਹੈ। ਮਸ਼ੀਨ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ, ਫਿੱਟ ਹੈ, ਬੰਦਾ ਚਲਾ ਕੇ ਚੈੱਕ ਕਰ ਸਕਦਾ ਹੈ। ਹਰ ਇੱਕ ਚੀਜ਼ ਪ੍ਰੋਪਰ ਵਰਕਿੰਗ ਹੈ, ਗੇਅਰਾਂ ਵਾਲੀ ਮਸ਼ੀਨ ਹੈ। ਤੇ ਆਪਾਂ ਐਡਰੈਸ ਤੁਹਾਨੂੰ ਦਿਖਾ ਦਿੰਦੇ ਹਾਂ, ਜਮਾਂ ਬਿਲਕੁਲ ਮੇਨ ਰੋਡ ਮੁਕਤਸਰ ਦੇ ਅੱਡੇ ਦੇ ਉੱਤੇ ਦੁਕਾਨ ਹੈ, ਠੀਕ ਹੈ ਇਹਨਾਂ ਦੀ। ਆਹ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਰੇਟ ਦੀ ਗੱਲ ਆ, ਰੇਟ ਦੀ ਗੱਲ ਆਪਾਂ ਪੁੱਛਦੇ ਹਾਂ। ਚਾਚਾ ਜੀ, ਕੀ ਰੇਟ?
ਰੇਟ ਲਾ ਦਿਆਂਗੇ 85,000 ਰੁਪਏ।
85,000 ਰੁਪਏ ਦੀ ਮਿੱਤਰੋ ਇਹ ਦੇ ਦੇਣਗੇ। ਬਾਕੀ ਕੋਈ ਗੱਲ ਨਹੀਂ, ਆਪਣੇ ਨਾਲ ਸੰਪਰਕ ਕਰ ਲਿਓ, ਜਿਹੜਾ ਨੰਬਰ ਦਿੱਤਾ ਉਹ ਇਹਨਾਂ ਦਾ, ਇਹਦੇ ਨਾਲ ਸੰਪਰਕ ਕਰ ਲਿਓ। ਫਿਰ ਵੀ ਕੋਈ ਨਹੀਂ, ਮਾਣ ਤਾਣ ਕਰਾ ਦਿਆਂਗੇ ਤੁਹਾਡਾ ਆਇਆਂ ਦਾ। ਮਸ਼ੀਨ ਬਹੁਤ ਵਧੀਆ, ਇੱਕ ਨੰਬਰ ਮਸ਼ੀਨ ਹੈ, ਬਹੁਤ ਘੱਟ ਚੱਲੀ ਹੈ। ਜੇ ਕਿਸੇ ਨੂੰ ਲੋੜ ਹੈ ਤਾਂ ਲਿਜਾ ਸਕਦੇ।